ਸਵਾਗਤ ਹੈ ਦੋਸਤੋ ਤੁਹਾਡਾ Burj dairy farm Sabhra ਦੇ ਵਿੱਚ। ਸੋ ਦੋਸਤੋ, ਅੱਜ ਆਪਣੀ ਜਿਹੜੀ ਵਿਜ਼ਿਟ ਹੈ ਉਹ ਆਪਾਂ ਖੁਦ ਦੇ ਆਪਣੇ ਫਾਰਮ ਦੇ ਉੱਤੇ ਆ। ਆਪਾਂ ਅੱਜ ਤੁਹਾਡੇ ਸਾਹਮਣੇ ਇੱਕ ਚੰਗੀ ਨੀਲੀ ਰਾਵੀ ਦੀ ਮੱਝ ਜਿਹੜੀ ਉਹ ਲੈ ਕੇ ਹਾਜ਼ਰ ਹੋਏ ਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਕਿ ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਕਰ ਲਿਓ ਆਲ ਤੇ ਸਿਲੈਕਟ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਆਪਾਂ ਪਹੁੰਚਦਾ ਕਰ ਸਕੀਏ। ਸੋ ਅੱਜ ਆਪਾਂ ਚਲੋ ਕਰਦੇ ਹਾਂ ਗੱਲਬਾਤ ਇਸ ਮੱਝ ਬਾਰੇ। ਇਹ ਮੱਝ ਗੱਭਣ ਬਿਲਕੁਲ ਤਿਆਰੀ ਦੇ ਵਿੱਚ ਹੈ, ਦੂਜਾ ਸੂਆ ਸੂਣ ਜਾ ਰਹੀ ਹੈ। ਸੋ ਤੁਸੀਂ ਇਸ ਦੀ ਫੇਸ ਕੁਆਲਿਟੀ ਜਿਹੜੀ ਉਹ ਚੈੱਕ ਕਰ ਸਕਦੇ ਹੋ, ਬਿਲਕੁਲ ਬਿੱਲੀ ਮਣਕੀ ਅੱਖ ਤੇ ਕੁੰਡਾ ਸਿੰਗ ਜਿਹੜਾ ਇਸ ਨੂੰ ਲੱਗਾ ਹੋਇਆ ਹੈ। ਬਿਲਕੁਲ ਜਿਹੜੀ ਉਹ ਪਿਓਰ ਨੀਲੀ ਰਾਵੀ ਦੇ ਵਿੱਚ ਆਉਂਦੀ ਹੈ। ਜੇ ਮਗਰਲੇ ਖੁਰ ਉਹ ਵੀ ਵਾਈਟ, ਪੂਛ ਅੱਧ ਤੋਂ ਵੱਧ ਚਿੱਟੀ, ਤੇ ਸਭ ਤੋਂ ਵਧੀਆ ਜਿਹੜੀ ਗੱਲ ਹੈ ਥਣ ਲੇਵਾ ਜਿਹੜਾ ਇਸ ਨੂੰ ਬਾ ਕਮਾਲ ਸੋਹਣਾ ਲੱਗਾ ਹੈ। ਕਰੋ ਚੈੱਕ। ਤੇ ਜੰਮੀ ਪਲੀ ਪੂਰੀ, ਭਾਰ ਪਿੱਛੇ ਦੀ ਜਿਹੜੀ ਉਹ ਆਪਣੀ ਫੁੱਲ ਗਰੰਟੀ ਹੋਊਗੀ। ਬਹੁਤ ਸਾਂਭੀ ਕਿਸੇ ਵੀ ਵੀਰ ਨੇ ਜਿਹੜੀ ਇਹ ਮੱਝ। ਸੋ ਉਮੀਦ ਹੈ ਤੁਹਾਨੂੰ ਜਿਹੜੀ ਮੱਝ ਹੈ ਪਸੰਦ ਆਵੇਗੀ। ਸੋ ਇਸਨੇ ਜਿਹੜਾ ਪਹਿਲੇ ਸੂਏ ਉਹ 11 ਤੋਂ 12 ਲੀਟਰ ਜਿਹੜਾ ਦੁੱਧ ਉਹ ਭਰਿਆ ਹੈ। ਸੋ ਇਸ ਵਾਰ ਦੂਜੇ ਸੂਏ ਸੂਣ ਜਾ ਰਹੀ ਹੈ। ਥਣ ਲੇਵਾ ਬੇਕਮਾਲ ਸੋਹਣਾ ਲੱਗਾ ਹੈ ਦੋਸਤੋ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਗੁਲਾਬੀ ਜ਼ਬਾਨ ਤੇ ਨੀਲੀ ਰਾਵੀ ਡਾਇਮੰਡ ਪੀਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇੱਕ ਆਪਾਂ ਅੱਜ ਤੁਹਾਡੇ ਸਾਹਮਣੇ ਲੈ ਕੇ ਉਹ ਹਾਜ਼ਰ ਹੋਏ ਆ। ਸੋ ਜਿਸ ਵੀ ਕਿਸੇ ਨੂੰ ਪਸੰਦ ਆਉਂਦੀ ਹੈ, ਉਹ ਦਿੱਤੇ ਹੋਏ ਨੰਬਰਾਂ ਦੇ ਉੱਪਰ ਕਾਲ ਕਰ ਸਕਦਾ ਹੈ। ਇੱਕ ਨਗੀਨਾ ਹੀ ਆਪਾਂ ਹਾਜ਼ਰ ਕੀਤਾ ਤੁਹਾਡੇ ਸਾਹਮਣੇ। ਆਪਾਂ ਤੋਰ ਕੇ ਤੁਹਾਨੂੰ ਇਹ ਮੱਝ ਥੋੜ੍ਹੀ ਜਿਹੀ ਦਿਖਾਵਾਂਗੇ। ਜਿਹੜਾ ਇਸ ਨੂੰ ਥਣ ਲੇਵਾ ਲੱਗਾ ਹੈ, ਗਾਵਾਂ ਵਾਲਾ ਥਣ ਲੇਵਾ ਕਹਿ ਸਕਦੇ ਹਾਂ ਆਪਾਂ ਇਸ ਨੂੰ ਲੱਗਾ। ਕਰੋ ਚੈੱਕ ਦੋਸਤੋ। ਮੋੜ ਲਿਆ ਇਹਨੂੰ, ਇਹਨੂੰ ਮੋੜ ਲਾ। ਜੰਮੀ ਤੇ ਪਲੀ ਬਹੁਤ ਹੀ ਕਿਸੇ ਨੇ ਰੀਝ ਲਾਈ ਮੱਝ ਸਾਂਭਣ ਤੇ। ਕਰੋ ਚੈੱਕ ਦੋਸਤੋ। ਸਭ ਤੋਂ ਪਹਿਲਾਂ ਥਣਾਂ ਦਾ ਗੈਪ, ਅਜੇ ਸੂਣ ਦੇ ਵਿੱਚ ਕੋਈ 4-5 ਦਿਨ ਦਾ ਸਮਾਂ ਲੈਂਦੀ ਹੈ, ਫਿਰ ਵੀ ਬਿਲਕੁਲ ਥਣ ਲੇਵਾ ਬੇਕਮਾਲ ਲੱਗਾ ਹੈ। ਸੋ ਆਪਾਂ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ, ਵੀਡੀਓ ਦਾ ਕਰਿਓ ਇੰਤਜ਼ਾਰ। ਸੋ ਦਿੱਤੇ ਹੋਏ ਨੰਬਰਾਂ ਤੇ ਕਾਲ ਕਰ ਲਿਓ, ਇਸ ਦਾ ਜਿਹੜਾ ਪੂਰਾ ਰੇਟ ਫੋਨ ਤੇ ਆਪਾਂ ਕਰਾਂਗੇ। ਧੰਨਵਾਦ ਹੈ ਦੋਸਤੋ ਵੀਡੀਓ ਵੇਖਣ ਵਾਸਤੇ।